ਪਿਆਰੇ ਵੀਰੋ, ਆਪਾਂ ਅੱਜ ਖੜੇ ਆ ਸਰਹੰਦ ਦਾਣਾ ਅਨਾਜ ਮੰਡੀ ਦੇ ਵਿੱਚ। ਮਨਦੀਪ ਬਾਈ ਦੀ ਏਜੰਸੀ ਆ ਕਿਸਾਨ ਮੋਟਰ ਦੇ ਨਾਂ ਤੇ ਫਾਰਮ ਟਰੈਕ ਦੀ। ਬਾਈ ਅੱਜ ਡਿਲੀਵਰੀ ਦੇ ਰਿਹਾ ਟਰੈਕਟਰ ਦੀ, ਆਪਾਂ ਦੇ ਰਹੇ ਹਾਂ, ਕੀ ਫੜਾ ਰਹੇ ਹਾਂ ਟਰੈਕਟਰ ਦੀ। ਬਾਈ ਮਨਦੀਪ ਹੋਣੀ ਦੇ ਰਹੇ ਨੇ ਚਾਬੀ, ਤੁਸੀਂ ਦੇਖ ਸਕਦੇ ਹੋ। ਜਸਵੀਰ ਵੀਰੇ, ਆਪਾਂ ਟਰੈਕਟਰ ਖਰੀਦਿਆ ਫਾਰਮ ਟਰੈਕ ਸੱਠ।
ਹਾਂਜੀ।
ਸਭ ਤੋਂ ਪਹਿਲਾਂ ਆਪਾਂ ਇਹ ਤੋਂ ਪਹਿਲਾਂ ਕਿਹੜੇ ਟਰੈਕਟਰ ਵਰਤੇ ਨੇ ਜੀ?
ਇਹੀ ਚਲਾਇਆ ਜੀ ਪਹਿਲਾਂ ਤੇ।
ਸ਼ੁਰੂ ਤੋਂ ਫਾਰਮ ਟਰੈਕ ਹੈ ਆਪਣੇ ਕੋਲ।
ਹਾਂਜੀ ਹਾਂ, ਫਾਰਮ ਟਰੈਕ ਜੀ ਪਹਿਲਾਂ ਵੀ
ਠੀਕ ਹੈ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੇ ਨਵੀਂ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਖੜੇ ਆ ਸਰਹੰਦ ਦਾਣਾ ਅਨਾਜ ਮੰਡੀ ਦੇ ਵਿੱਚ। ਮਨਦੀਪ ਬਾਈ ਦੀ ਏਜੰਸੀ ਆ ਕਿਸਾਨ ਮੋਟਰ ਦੇ ਨਾਂ ਤੇ ਫਾਰਮ ਟਰੈਕ ਦੀ। ਬਾਈ ਅੱਜ ਡਿਲੀਵਰੀ ਦੇ ਰਿਹਾ ਟਰੈਕਟਰ ਦੀ। ਲਗਾਤਾਰ ਟਰੈਕਟਰ ਜਾ ਰਹੇ ਨੇ ਫਾਰਮ ਟਰੈਕ ਦੇ। ਇੱਕ ਵਾਰ ਫੇਰ ਤੋਂ ਜਿਹੜੀ ਰਫ਼ਤਾਰ ਆ ਐਤਕੀ, ਤੁਹਾਨੂੰ ਪਤਾ ਟਰੈਕਟਰ ਵੀ ਸੁਧਾਰ ਵੀ ਬਹੁਤ ਕਰਿਆ ਏ। ਕਾਫੀ ਸੋਹਣੇ ਟਰੈਕਟਰ ਫਾਰਮ ਟਰੈਕ ਨੇ ਦੁਬਾਰੇ ਬਣਾਏ ਨੇ ਤੇ ਐਤਕੀ ਕਈ ਟਰੈਕਟਰ ਬਾਈ ਹੁਣ ਤੱਕ ਦੇ ਚੁੱਕੇ ਆ। ਲਗਭਗ ਹਰ ਰੋਜ਼ ਇਹ ਪੰਜ ਪੰਜ ਸੱਤ ਸੱਤ ਟਰੈਕਟਰ ਜਾ ਰਹੇ ਨੇ ਤੇ ਅੱਜ ਆਪਾਂ ਨੇ ਟਰੈਕਟਰ ਦੇਣਾ ਹੈ ਡਿਲੀਵਰੀ ਤੇ ਬਾਈ ਉਹਨੇ ਆ ਚੁੱਕੇ ਨੇ ਜਿਨ੍ਹਾਂ ਨੇ ਡਿਲੀਵਰੀ ਲੈਣੀ ਹੈ। ਕਰੀਬ ਦਿਖਾ ਦੇ ਤੇ ਟਰੈਕਟਰ ਆ ਜੀ, ਕਰੀਬ ਟਰੈਕਟਰ ਦਿਖਾ ਦੇ ਚੰਗੀ ਤਰ੍ਹਾਂ। ਬਾਈ ਉਹਨੇ ਮੱਥਾ ਮੁੱਥਾ ਟੇਕ ਰਹੇ ਨੇ। ਤੁਹਾਨੂੰ ਪਤਾ ਆਪਣੇ ਪੰਜਾਬ ਦੇ ਵਿੱਚ ਆਪਣਾ ਰਿਵਾਜ ਹੀ ਇਹ, ਆਪਾਂ ਨਵੀਂ ਚੀਜ਼ ਲੈਂਦੇ ਆ ਤਾਂ ਇਹ ਖੁਸ਼ੀ ਹੁੰਦੀ ਆ ਬੰਦੇ ਨੂੰ। ਤੁਹਾਨੂੰ ਪਤਾ ਜਿਹੜਾ ਟਰੈਕਟਰ ਆ, ਇਹ ਵੀ ਆਪਣੇ ਪਰਿਵਾਰ ਦਾ ਜਿਹੜਾ ਮੈਂਬਰ ਹੀ ਆ, ਇਸ ਲਈ ਆਪਾਂ ਬੜੇ ਚਾਅ ਨਾਲ ਸਵਾਗਤ ਕਰਦੇ ਹਾਂ ਟਰੈਕਟਰ ਦਾ। ਤੇ ਆਹ ਟਰੈਕਟਰ ਆ ਜੀ, ਤੁਸੀਂ ਦੇਖ ਸਕਦੇ ਹੋ, ਫੁੱਲ ਫੁੱਲ ਲਾਏ ਹੋਏ ਨੇ ਬਾਈ ਉਹਨਾਂ ਨੇ
ਆ ਲੈ ਲਓ।
ਤੇ ਟਰੈਕਟਰ ਸ਼ਿੰਗਾਰਿਆ ਹੋਇਆ ਏ। ਇਹ ਫਾਰਮ ਟਰੈਕ ਸੱਠ ਟੀ ਟਵੰਟੀ ਦੇ ਵਿੱਚ ਪਾਵਰ ਮੈਕਸ, ਜਿਹੜਾ ਆਪਣਾ ਵੀਹ ਸਪੀਡਾਂ ਦੇ ਵਿੱਚ ਟਰੈਕਟਰ ਆਉਂਦਾ ਏ, ਪਚਵੰਜਾ ਐਚ ਪੀ ਕੈਟੇਗਰੀ ਦੇ ਵਿੱਚ। ਉਹਦੇ ਪ੍ਰਕਾਰ ਦੀ ਦਿਖਾ ਦੇ, ਪਚਵੰਜਾ ਪਾਵਰ ਦਾ ਟਰੈਕਟਰ ਆ ਇਹ। ਸੁਪਰ ਸੀਡਰ ਵਾਸਤੇ ਬਹੁਤ ਸੋਹਣੀ ਚੀਜ਼ ਆ। ਚੱਲ ਕੁਲਦੀਪ। ਹਾਂਜੀ, ਆਪਾਂ ਦੇ ਰਹੇ ਹਾਂ, ਕੀ ਫੜਾ ਰਹੇ ਹਾਂ ਟਰੈਕਟਰ ਦੀ। ਬਾਈ ਮਨਦੀਪ ਹੋਣੀ ਦੇ ਰਹੇ ਨੇ ਚਾਬੀ, ਤੁਸੀਂ ਦੇਖ ਸਕਦੇ ਹੋ। ਮਾੜਾ ਜਿਹਾ ਤਾੜੀਆਂ ਲਾ ਕੇ ਵੀਰੇ ਸਵਾਗਤ ਕਰੋ ਜੀ।
ਚਲੋ ਕਰੋ ਸਟਾਰਟ ਭਾਈ, ਰੱਬ ਰੱਖੇ ਤੋਂ।
ਹਾਂਜੀ ਵੀਰੇ, ਮਾੜਾ ਜਿਹਾ ਆ ਜਾਓ, ਕਰੇ ਕੋਈ ਦੋ ਮਿੰਟ ਦੇਂਗੇ?
ਆ ਜਾ ਭਾਈ ਰੈਨੂੰ ਆ ਜਾ।
ਆ ਜਾਓ ਮਾੜਾ ਜਿਹਾ ਜੀ ਆਪਾਂ ਵਿੱਚ।
ਕਰ ਕਰ ਬਾਈ, ਆ ਜਾ ਤੂੰ।
ਬਸ ਦੋ ਸ਼ਬਦ ਬੋਲਣੇ ਆ।
ਬੋਲ ਦੇਣੇ ਮੁੰਡੇ ਨੇ।
ਚਲ ਹਾਂਜੀ ਵੀਰੋ, ਇਹ ਵੀਰ ਜੀ ਨੇ ਇਹਨਾਂ ਨੇ ਟਰੈਕਟਰ ਲਿਆ ਏ ਤੇ ਆਪਾਂ ਬਾਈ ਜੀ ਦਾ ਤੁਹਾਨੂੰ ਵਿੱਚ ਦਵਾਉਂਦੇ ਆ ਸਲਾਹ ਵੀ ਕਿਵੇਂ ਟਰੈਕਟਰ ਲੱਗਿਆ ਤੇ ਕਿਉਂ ਫਾਰਮ ਟਰੈਕ ਵੱਲ ਆਏ। ਸਭ ਤੋਂ ਪਹਿਲਾਂ ਵੀਰੇ ਸਵਾਗਤ ਹੈ ਜੀ ਆਪਣੇ ਚੈਨਲ ਤੇ ਜੀ।
ਠੀਕ ਹੈ ਜੀ।
ਵੀਰ ਜੀ, ਆਪਣਾ ਸ਼ੁਭ ਨਾਮ ਦੱਸ ਦਿਓ ਜੀ, ਆਪਣਾ ਪਿੰਡ ਕਿਹੜਾ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ।
ਜਸਵੀਰ ਵੀਰੇ, ਆਪਾਂ ਟਰੈਕਟਰ ਖਰੀਦਿਆ ਫਾਰਮ ਟਰੈਕ ਸੱਠ।
ਹਾਂਜੀ।
ਸਭ ਤੋਂ ਪਹਿਲਾਂ ਆਪਾਂ ਇਹ ਤੋਂ ਪਹਿਲਾਂ ਕਿਹੜੇ ਕਿਹੜੇ ਟਰੈਕਟਰ ਵਰਤੇ ਨੇ ਜੀ?
ਇਹੀ ਚਲਾਇਆ ਜੀ ਪਹਿਲਾਂ ਤੇ।
ਸ਼ੁਰੂ ਤੋਂ ਫਾਰਮ ਟਰੈਕ ਹੈ ਆਪਣੇ ਕੋਲ?
ਹਾਂਜੀ ਹਾਂ, ਫਾਰਮ ਟਰੈਕ ਜੀ ਪਹਿਲਾਂ ਵੀ
ਠੀਕ ਹੈ, ਠੀਕ ਹੈ ਜੀ। ਤੇ ਆਪਾਂ ਨੂੰ ਫਾਰਮ ਟਰੈਕ ਦੇ ਵਿੱਚ ਇਹੀ ਕਿਹੜੀ ਖਾਸੀਅਤ ਚੀਜ਼ ਲੱਗ ਲੱਗਦੀ ਹੈ ਵੀ ਆਪਾਂ ਇਹਦੇ ਨਾਲ ਇੰਨੇ ਚਿਰ ਤੋਂ ਜੁੜੇ ਹੋਏ ਆ?
ਸਾਰੇ ਪਾਸੇ ਨੂੰ ਵਧੀਆ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਇਹ ਟਰੈਕਟਰ ਆ ਜਿਵੇਂ ਹੁਣ ਨਵੇਂ ਮਾਡਲ ਦੇ ਵਿੱਚ, ਇਹਦੇ ਵਿੱਚ ਕੀ ਖਾਸੀਅਤ ਚੀਜ਼ ਲੱਗੀ ਆਪਾਂ ਨੂੰ ਜੀ?
ਉਹ ਤਾਂ ਬਦਲੀ ਜਾਂਦੇ ਜੀ ਫੰਕਸ਼ਨ ਇਹਨਾਂ ਵਿੱਚ, ਟਾਇਰ ਬੜੇ ਆ ਗਏ ਜੀ।
ਹਾਂਜੀ, ਜਿਵੇਂ ਟਾਇਰ ਬੜੇ ਆ ਗਏ।
ਹਾਂਜੀ, ਟਾਇਰ ਬੜੇ ਆ ਗਏ, ਪਾਵਰ ਬੜੀ ਆ ਗਈ।
ਇੱਕ ਗੇਅਰਾਂ ਦੇ ਵਿੱਚ ਵੀ ਜਿਵੇਂ ਟੀ ਟਵੰਟੀ ਦੇ ਵਿੱਚ ਆ ਆ ਗਿਆ।
ਹਾਂ, ਗੇਅਰਾਂ ਗੇਅਰਾਂ 'ਚ ਵੀ ਉਹ ਆ ਗਿਆ ਜੀ, ਸਾਈਡ ਗੇਅਰ ਆ ਜੀ।
ਸਹੀ ਗੱਲ ਹੈ ਜੀ। ਬਾਕੀ ਜਿਵੇਂ ਬਾਈ ਨੇ ਮਨਦੀਪ ਹੋਣੀ, ਇਹਨਾਂ ਦੀ ਡੀਲਰਸ਼ਿਪ ਆ, ਤੁਹਾਨੂੰ ਦੀ ਡੀਲਰਸ਼ਿਪ ਤੇ ਕੰਮ ਕਿਵੇਂ ਲੱਗਿਆ? ਜਾਣੀ ਸਰਵਿਸ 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 ਕਿਵੇਂ ਆ?
ਹਾਂ, ਵਧੀਆ ਡੀਲਿੰਗ ਹੈ ਜੀ, ਵਧੀਆ ਡੀਲਿੰਗ, ਵਧੀਆ ਗੱਲਬਾਤ ਵਧੀਆ ਹੈ, ਹਾਂਜੀ।
ਵਧੀਆ ਜੀ? ਠੀਕ ਹੈ, ਠੀਕ ਹੈ ਜੀ। ਬਾਕੀ ਚਲੋ ਵੀਰੇ, ਧੰਨਵਾਦ ਤੁਹਾਡਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਟਰੈਕਟਰ ਦੀਆਂ ਜੀ।
ਠੀਕ ਹੈ ਜੀ।
ਹਾਂਜੀ ਵੀਰੋ, ਇਹ ਸੀ ਟਰੈਕਟਰ ਜਿਹੜਾ ਆਪਾਂ ਨੇ ਅੱਜ ਦਿੱਤਾ ਡਿਲੀਵਰੀ ਦੇ ਵਿੱਚ। ਬਾਕੀ ਫਾਰਮ ਟਰੈਕ ਨੇ ਬਹੁਤ ਵਧੀਆ ਟਰੈਕਟਰ ਬਣਾਇਆ ਜੀ ਤੇ ਵਧੀਆ ਟਰੈਕਟਰ ਬਣਾ ਰਹੀ ਆ ਕੰਪਨੀ। ਬਾਕੀ ਜੁੜੋ ਵੱਧ ਤੋਂ ਵੱਧ ਫਾਰਮ ਟਰੈਕ ਨਾਲ ਤੇ ਮੌਕਾ ਦਿਓ, ਕਿਉਂਕਿ ਤੁਹਾਨੂੰ ਪਤਾ ਹੈ ਆਪਣਾ ਜਿਹੜਾ ਟਰੈਕਟਰ ਆ ਇਹ ਤੇ ਬੜਾ ਜ- ਜੱਟਾਂ ਦੀ ਜਿਹੜਾ ਸ਼ਾਨ ਮੰਨਿਆ ਜਾਂਦਾ ਹੁੰਦਾ ਜੀ, ਕਿਉਂਕਿ ਆਪਾਂ ਅੱਜ ਵੀ ਇਹਨੂੰ ਫੋਰਡ ਦੇ ਤੌਰ ਤੇ ਦੇਖਦੇ ਹਾਂ।
ਹਾਂਜੀ ਹਾਂਜੀ।
ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਕਰ ਲਿਓ ਫੋਲੋ। ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਕੋਈ ਤਾਂ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਧੰਨਵਾਦ।